ਨਾਲ ਹੋਵੋ ਥੋੜੇ, ਦੁਬਾਰਾ ਦੇਖ ਲੱਗਣੀ ਆ।
ਬਾਹ ਪਰਾਂ ਰੱਖੋ, ਵਿੱਚ ਨਾ। ਉਹ ਜਿੰਦਲ ਸਾਹਿਬ ਕਿੱਥੇ ਨੇ? ਓਕੇ ਜੀ।
ਸਰ, ਬਾਰ ਐਸੋਸੀਏਸ਼ਨ ਸਮਾਣਾ ਵੱਲੋਂ ਅੱਜ ਖੂਨਦਾਨ ਕੈਂਪ ਲਾਇਆ ਜਾ ਰਿਹਾ। ਇਹ ਮਾਨਵਤਾ ਦੀ ਭਲਾਈ ਲਈ ਇੱਕ ਬਹੁਤ ਵੱਡਾ ਕੰਮ ਹੈ। ਸਾਡੇ ਬਾਰ ਐਸੋਸੀਏਸ਼ਨ ਸਮਾਣਾ ਵੱਲੋਂ ਪਹਿਲਾਂ ਵੀ ਦੋ ਹਜ਼ਾਰ ਪੰਦਰਾਂ ਦੇ ਵਿੱਚ ਇਹ ਉਪਰਾਲਾ ਕੀਤਾ ਗਿਆ ਸੀ, ਜੋ ਕਿ ਪੰਜਾਬ ਲੀਗਲ ਸਰਵਿਸ ਅਥਾਰਟੀ ਦੇ ਸਹਿਯੋਗ ਨਾਲ ਕੀਤਾ ਗਿਆ ਸੀ। ਅੱਜ ਸਾਡੇ ਵੱਲੋਂ ਜੋ ਇਹ ਖੂਨਦਾਨ ਦਾ ਉਪਰਾਲਾ ਕੀਤਾ ਗਿਆ, ਕੇ ਕੇ ਜੌਹਰੀ ਹਸਪੀਟਲ ਜੋ ਕਲੈਕਟਰ ਸੈਂਟਰ ਆ, ਉਹਨਾਂ ਦੇ ਸਹਿਯੋਗ ਨਾਲ ਕੀਤਾ ਗਿਆ। ਇਸ ਵਿੱਚ ਸਾਨੂੰ ਸਾਡੇ ਵਕੀਲ ਭਾਈਚਾਰੇ ਵੱਲੋਂ, ਪੁਲਿਸ ਮੁਲਾਜ਼ਮ ਵੱਲੋਂ ਤੇ ਹੋਰ ਸਟਾਫ ਮੈਂਬਰਾਂ ਵੱਲੋਂ ਬਹੁਤ ਸਹਿਯੋਗ ਮਿਲਿਆ।
ਸਾਡੇ ਚੈਨਲ ਰਾਹੀਂ ਤੁਸੀਂ ਸਾਡੇ ਸਮਾਜ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਜੀ?
ਸਾਡੇ ਵੱਲੋਂ ਇਹੀ ਸੁਨੇਹਾ ਦਿੱਤਾ ਜਾ ਸਕਦਾ ਕਿ ਹਰ ਇੱਕ ਵਰਗ ਦੇ ਹਰ ਇੱਕ ਵਿਅਕਤੀ ਨੂੰ ਜੋ ਖੂਨਦਾਨ ਦੇਣ ਦੇ ਉਪਲਬਧ ਹੈ, ਦੇ ਸਕਦਾ, ਉਹਨੂੰ ਲਾਜ਼ਮੀ ਖੂਨਦਾਨ ਕਰਨਾ ਚਾਹੀਦਾ, ਜੋ ਕਿ ਮਾਪਦੰਡਾਂ ਨੂੰ ਦੇਖ ਕੇ ਕਰਨਾ ਚਾਹੀਦਾ, ਤਾਂ ਜੋ ਜ਼ਰੂਰਤਮੰਦ ਵਿਅਕਤੀ ਦੇ ਲੋੜ ਪੈਣ 'ਤੇ ਕੰਮ ਆ ਸਕੇ।
ਅੱਜ ਬਾਰ ਐਸੋਸੀਏਸ਼ਨ ਸਮਾਣਾ ਵੱਲੋਂ ਖੂਨ ਦਾ ਦਾਨ ਕੈਂਪ ਲਗਾਇਆ ਜਾ ਰਿਹਾ, ਕਿਉਂਕਿ ਸਮੇਂ ਦੀ ਲੋੜ ਮੁਤਾਬਕ ਅੱਜ ਬਹੁਤ ਜ਼ਰੂਰੀ ਹੈ ਕਿ ਜਿਹੜਾ ਬਲੱਡ ਡੋਨੇਸ਼ਨ ਦੇ ਕੈਂਪ ਲਾਏ ਜਾਣ, ਕਿਉਂਕਿ ਇਸ ਨਾਲ ਕੀਮਤੀ ਜਿਹੜੀਆਂ ਜਾਨਾਂ ਨੇ ਉਹਨਾਂ ਨੂੰ ਅਸੀਂ ਬਚਾਇਆ ਜਾ ਸਕਦਾ, ਕਿਉਂਕਿ ਟ੍ਰੈਫਿਕ ਦੇ ਦੀ ਵਜ੍ਹਾ ਕਰਕੇ ਜਾਂ ਹੋਰ ਕਿਸੇ ਕਾਰਨ ਅਚਾਨਕ ਮੌਤਾਂ ਦਾ ਜਿਹੜਾ ਸਿਲਸਿਲਾ ਵੱਧਦਾ ਜਾ ਰਿਹਾ ਹੈ। ਇਸ ਲਈ ਸਮਾਜ ਭਲਾਈ ਦੇ ਕੰਮ ਨੂੰ ਮੁੱਖ ਰੱਖਦੇ ਹੋਏ ਸਾਨੂੰ ਸਾਰਿਆਂ ਨੂੰ ਜ਼ਰੂਰਤ ਹੈ ਕਿ ਸਾਨੂੰ ਜਿਹਦਾ ਵੀ ਕੋਈ ਸ਼ਰਧਾ ਹੈ, ਭਾਵਨਾ ਹੈ, ਉਹਨੂੰ ਆਪਣਾ ਬਲੱਡ ਦਾਨ ਕਰਨਾ ਚਾਹੀਦਾ ਹੈ, ਕਿਉਂਕਿ ਬਲੱਡ ਦਾਨ ਹੀ ਸਭ ਤੋਂ ਵੱਡਾ ਮਹਾਂਦਾਨ ਹੈ, ਅੱਜ ਦੀ ਜ਼ਰੂਰਤ।
ਸੰਦੇਸ਼ ਕੀ ਦੇਣਾ ਚਾਹੋਗੇ ਸਾਡੇ ਚੈਨਲ ਰਾਹੀਂ ਤੁਸੀਂ?
ਅਸੀਂ ਸਾਡੇ ਵੱਲੋਂ ਇਹ ਬੇਨਤੀ ਹੈ ਕਿ ਜੋ ਵੀ ਇਸ ਖੂਨਦਾਨ ਕੈਂਪ ਦੇ ਵਿੱਚ ਆਪਣਾ ਸਹਿਯੋਗ ਦੇਣਾ ਚਾਹੁੰਦਾ ਹੈ, ਕਿਉਂਕਿ ਇਹ ਲਗਭਗ ਤਿੰਨ ਵਜੇ ਤੱਕ ਇਹ ਕੈਂਪ ਲਾਇਆ ਜਾ ਜਾ ਸਕ ਲਾਇਆ ਜਾ ਰਿਹਾ ਹੈ। ਜਿਹੜਾ ਵੀ ਸਹਿਯੋਗੀ ਇੱਥੇ ਖੂਨਦਾਨ ਕੈਂਪ ਦੇ ਵਿੱਚ ਆਪਣਾ ਸਹਿਯੋਗ ਦੇਣਾ ਚਾਹੁੰਦਾ ਹੈ, ਖੂਨਦਾਨ ਕਰਨਾ ਚਾਹੁੰਦਾ ਹੈ, ਉਹ ਇੱਥੇ ਆ ਕੇ ਆਪਣਾ ਸਹਿਯੋਗ ਦੇ
ਟੀਚਾ ਕੀ ਰੱਖਿਆ ਸੀ ਆਪਣਾ ਜੀ ਅੱਜ ਦਾ?
ਸਕਦਾ।
ਅੱਜ ਖੂਨਦਾਨ ਦਾ ਜਿਹੜਾ ਟੀਚਾ ਸੀ, ਕੀ ਰੱਖਿਆ ਸੀ ਆਪਣਾ ਜੀ?
ਤੁਸੀਂ ਇਹਦੇ ਪਰ ਵੱਧ ਸਹਿਯੋਗ।
ਅੱਛਾ, ਇਹਦਾ ਟੀਚਾ ਇਹ ਸੀਗਾ, ਟੀਚਾ ਤਾਂ ਬਹੁਤ ਵੱਡਾ ਸੀਗਾ, ਘੱਟੋ ਘੱਟ ਇਹ ਪੰਜਾਹ ਯੂਨਿਟ ਹੋਣੇ ਚਾਹੀਦੇ ਆ। ਲਗਭਗ ਇੱਥੇ ਵੀਹ ਯੂਨਿਟ ਹੁਣ ਤੱਕ ਹੋ ਚੁੱਕੇ ਆ ਤੇ ਸਾਡਾ ਟਾਰਗੇਟ ਹੈਗਾ ਇਹ ਦੋ ਵਜੇ ਤੱਕ ਪੂਰਾ ਹੋਣ ਦੀ ਆਸ।
ਦੀਪ ਜੀ, ਜਿਹੜਾ ਅੱਜ ਕੈਂਪ ਲਾਇਆ ਜਾ ਰਿਹਾ, ਉਹਦੇ ਵਿੱਚ ਕੀ ਕਹੋਗੇ?
ਸਰ, ਜਿਹੜਾ ਅੱਜ ਕੈਂਪ ਲਾਇਆ ਜਾ ਰਿਹਾ ਬਲੱਡ ਡੋਨੇਸ਼ਨ ਦਾ ਜੀ, ਇਹ ਸਾਡੀ ਸਾਰੀ ਬਾਰ ਐਸੋਸੀਏਸ਼ਨ ਸਮਾਣਾ ਦੇ ਵੱਲੋਂ ਪਲੱਸ ਜੱਜਿਸ ਸਾਹਿਬਾਨ ਦੇ ਸਹਿਯੋਗ ਨਾਲ ਲਾਇਆ ਜਾ ਰਿਹਾ ਜੀ। ਇਹਦੇ ਵਿੱਚ ਸਾਰੇ ਹੀ ਜਿਹੜੇ ਸਾਡੇ ਵਕੀਲ ਸਾਹਿਬਾਨ ਨੇ, ਸਾਡੀ ਐਸੋਸੀਏਸ਼ਨ ਹੈ, ਸਾਡੇ ਜੱਜਿਸ ਸਾਹਿਬਾਨ ਨੇ, ਇਹ ਇੱਥੋਂ ਤੱਕ ਕਿ ਸਾਡਾ ਜਿਹੜਾ ਪੁਲਿਸ ਡਿਪਾਰਟਮੈਂਟ ਆ, ਉਹ ਵੀ ਸਾਡਾ ਬਹੁਤ ਸਹਿਯੋਗ ਕਰ ਰਿਹਾ ਹੈ, ਜ- ਜਿਹੜੇ ਕਿ ਵੱਧ ਚੜ੍ਹ ਕੇ ਖੂਨਦਾਨ ਕਰ ਰਹੇ ਨੇ। ਲਗਭਗ ਵੀਹ ਦੇ ਕਰੀਬ ਯੂਨਿਟ ਇਸ ਟਾਈਮ ਹੋ ਚੁੱਕੇ ਆ ਸਾਡੇ ਕੋਲ। ਸਾਨੂੰ ਉਮੀਦ ਹੈ ਵੀ ਜਿਹੜਾ ਇਹ ਅੰਕੜਾ ਹੈ, ਤਿੰਨ ਵਜੇ ਤੱਕ ਬਹੁਤ ਜ਼ਿਆਦਾ ਉੱਪਰ ਤੱਕ ਚਲਾ ਜਾਏਗਾ।
ਆ ਰਹੀ ਹੈ, ਪਰ ਆਹ ਕਰਿਓ ਪਿੱਛੇ।
ਇੱਕ ਮਿੰਟ ਜਿੰਦਲ ਸਾਹਿਬ, ਇੱਕ ਮਿੰਟ। ਇਕਬਾਲ ਜੀ, ਤੁਸੀਂ ਮਾੜੇ ਹੋਏ ਚਲੋ।
ਆ ਜਾਓ, ਆ ਜਾਓ।
ਇੱਧਰ ਆ ਜਾਓ। ਇੱਕ ਮਿੰਟ ਜੀ।
ਸਰ, ਸਾਡੇ ਵੱਲੋਂ ਦੋ ਹਜ਼ਾਰ ਪੰਦਰਾਂ ਦੇ ਵਿੱਚ ਵੀ ਬਾਰ ਸਮਾਣਾ ਵੱਲੋਂ ਪਹਿਲਾਂ ਇੱਥੇ ਜਗ੍ਹਾ ਤੇ ਇੱਕ ਬਲੱਡ ਕੈਂਪ ਲਗਾਇਆ ਗਿਆ ਸੀ, ਜੋ ਕਿ ਬਹੁਤ ਕਾਮਯਾਬ ਹੋਇਆ ਸੀ। ਅੱਜ ਜੋ ਇਹ ਬਲੱਡ ਡੋਨੇਸ਼ਨ ਕੈਂਪ ਬਾਰ ਸਮਾਣਾ ਵੱਲੋਂ ਆਯੋਜਿਤ ਕੀਤਾ ਗਿਆ, ਸਾਡੇ ਦੋ ਵਕੀਲ ਸਾਹਿਬ ਸਰਦਾਰ ਰਜਵੰਤ ਸਿੰਘ ਵਿਰਕ, ਸਰਦਾਰ ਤਰਨਜੀਤ ਸੋਢੀ ਅਹ ਇਸ ਦੁਨੀਆ ਨੂੰ ਛੱਡ ਕੇ ਜਾ ਚੁੱਕੇ ਨੇ ਤੇ ਸਾਡੇ ਹੈਪੀ ਰਾਮ ਜੀ, ਜੋ ਕਿ ਪਿਛਲੇ ਦਿਨਾਂ ਦੇ ਵਿੱਚ ਹੀ ਅਚਾਨਕ ਗੁਰੂ ਨੂੰ ਪਿਆਰੇ ਹੋ ਗਏ, ਉਹਨਾਂ ਦੀ ਯਾਦ ਵਿੱਚ ਇਹ ਬਲੱਡ ਡੋਨੇਸ਼ਨ ਕੈਂਪ ਲਾਇਆ ਗਿਆ, ਉਹਨਾਂ ਨੂੰ ਸਮਰਪਿਤ ਹੈ। ਸਾਡਾ ਟੀਚਾ ਤਾਂ ਹੈਗਾ ਸੀ ਪੰਜਾਹ ਯੂਨਿਟ ਇਕੱਠੇ ਹੋ ਜਾਣ, ਹੁਣ ਤੱਕ ਪੰਦਰਾਂ ਦੇ ਕਰੀਬੀ ਦੇ ਯੂਨਿਟ ਹੋ ਚੁੱਕੇ ਨੇ ਤੇ ਤਿੰਨ ਵਜੇ ਤੱਕ ਕੈਂਪ ਹੈਗਾ। ਦੇਖਦੇ ਹਾਂ ਵੀ ਹੋਰ ਕਾਫੀ ਹੱਦ ਤੱਕ ਉਪਰਾਲਾ ਕਾਮਯਾਬ।
ਕੀ ਸੁਨੇਹਾ ਦੇਣਾ ਚਾਹੋਗੇ ਜਿਹੜੇ ਲੋਕ ਖੂਨ ਦੇਣ ਨੂੰ ਥੋੜਾ ਜਿਹਾ ਸੋਚ ਵਿਚਾਰ ਕਰਦੇ ਨੇ?
ਮੈਂ ਆਪਣੇ ਵੱਲੋਂ, ਸਾਡੇ ਭਾਈਚਾਰੇ ਵੱਲੋਂ ਸਾਰੇ ਲੋਕਾਂ ਨੂੰ ਇਹੀ ਸੁਨੇਹਾ ਦੇਣਾ ਚਾਹੁੰਦਾ, ਜੋ ਖੂਨਦਾਨ ਹੈ ਇਹ ਇੱਕ ਮਹਾਂਦਾਨ ਹੈ, ਇਹ ਕਿਸੇ ਦੀ ਜਾਨ ਬਚਾ ਸਕਦਾ। ਜਿਹੜੇ ਵੀ ਇਨਸਾਨ ਦੇ ਦਿਲ ਵਿੱਚ ਕੁਛ ਹੈ ਵੀ ਮੈਂ ਖੂਨਦਾਨ ਕਰਨਾ ਚਾਹੁੰਦਾ, ਉਹ ਜ਼ਰੂਰ ਡੋਨੇਟ ਕਰੇ। ਹੁਣ ਤਾਂ ਕਲੈਕਸ਼ਨ ਸੈਂਟਰ ਸਾਡੇ ਸਮਾਣੇ ਵੀ ਖੁੱਲ੍ਹ ਚੁੱਕਿਆ। ਪਹਿਲਾਂ ਪਟਿਆਲੇ ਰਜਿੰਦਰਾ ਹਸਪਤਾਲ ਤੋਂ ਟੀਮ ਆਉਂਦੀ ਹੁੰਦੀ ਸੀ, ਹੁਣ ਜੌਹਰੀ ਹਸਪਤਾਲ ਦੇ ਨਾਲ ਕਲੈਕਸ਼ਨ ਸੈਂਟਰ ਖੁੱਲ੍ਹਿਆ ਹੈ। ਇਹ ਇੱਕ ਬਹੁਤ ਹੀ ਵੱਡਾ ਪੁੰਨ ਦਾ ਕੰਮ ਹੈ, ਜੋ ਕਿ ਇੱਕ ਕਿਸੇ ਘਰ ਦੀ ਬੁੱਝਦੀ ਜੋਤ ਨੂੰ ਜਿਉਂਦੇ ਰੱਖ ਸਕਦਾ ਹੈ।
ਠੀਕ ਹੈ, thank you. Okay okay ਜੀ, ਚਲੋ ਜੀ, ਓਕੇ ਜੀ, ਠੀਕ ਹੈ ਜੀ ਸਾਰੇ। ਹੈਲੋ।
ਦੇਖਿਓ।